ਪਲਾਈਵੁੱਡ ਨਿਹਾਲ ਸਿੰਘਾਂ ਦੀਆਂ ਗੱਲਾਂ ਹੁੰਦੀਆਂ, ਸਾਈਂ ਪਲਾਈਵੁੱਡ ਤੇ ਰਾਜੂ ਭਰਾ ਆਇਆ ਹੋਇਆ ਇੱਧਰ ਆ ਧੂਰੀ ਵਾਲਾ ਟਰੈਕਟਰ ਦੇ ਛੇ ਛੱਕੇ ਇੱਕ ਓਵਰ ਦੇ ਵਿੱਚ। ਆ ਪੈਂਦੀ ਬਾਲ, ਆ ਬੱਲੇ ਬੱਲੇ ਵਾਹ, ਉਹ ਧੂਰੀ ਵਾਲਿਆ, ਇਹਨੂੰ ਪੱਖਾ ਕਹਿੰਦੀ ਹੈ ਦੁਨੀਆ। ਵੱਡੀ ਰੌਣਕ ਲੱਗਣੀ ਹੈ, ਫੁੱਲਾਂ ਦੀ ਧਰਤੀ ਹੈ ਔਰ ਸਾਹਮਣੇ
ਓ ਹਟ ਜੋ ਪਾਸੇ। ਧੁੰਨੇ ਨੇ ਕਹਿ ਛੱਡਿਆ ਬਾਈ ਪਹਿਲੀ ਬਾਲ ਤੇ ਹਰਮਨ ਦਾ।
ਸਾਹਮਣੇ ਬਾਲ ਪਾਲੀ ਬੜਾ ਚੜ੍ਹਦੀ ਰੇਸ ਹੈ, ਚਾਰ ਪਰ ਚਾਰ ਲੱਡੂ ਸੈਫਾਬਾਦੀ ਲੋਕੀ ਰੋਟੀ ਖਾਣ ਨਹੀਂ ਗਏ ਲੰਗਰ ਚ ਮਸੀਤਾਂ ਵਾਲਿਆ ਬੁਲਾਇਆ ਤਿੰਨ ਵਜੇ ਤਾਈਂ ਹੈ।
ਸਪੋਰਟ ਕਰੋ।
ਉਹ ਕਹਿੰਦੇ ਪਹਿਲਾਂ ਆ ਮੈਚ ਦੇਖਾਂਗੇ, ਅਗਲੇ ਪਾਸੇ ਅਗਲੇ ਚਾਰ ਦੇ ਵਾਧੇ ਉਹ ਕਹਿੰਦੇ ਘਰੇ ਜੋ ਕਹਿੰਦਾ ਸੱਤ ਬੁਲਾ ਰਿਹਾ ਤੇ ਸੱਤਾਂ ਨੂੰ ਹਜ਼ਾਰ ਹਜ਼ਾਰ ਦੇ ਦੇ। ਰਾਜੂ ਸਾਡਾ ਵੀਰ ਯੂ ਐਸ ਏ, ਗਾਚੀ ਭਰਾ ਸਾਡਾ ਗੁਰਪੇਜ ਵੀਰ। ਉਹ ਸਾਹਮਣੇ ਵੱਡੀ ਮਛਲੀ ਵੱਡੀ ਨੂੰ ਵਧੀਆ ਹੁੰਦੀ ਹੈ ਹਾਲ ਪਾਲੀ ਵੱਡਾ ਫੇਰ ਵਾਧਾ ਅਭੀ ਨਰਦੀਪ ਇਹ ਤੇਰੇ ਪਗੜੀ ਰੋਕ ਵੱਡੀ ਲੱਗਣੀ ਹੈ। ਉਹ ਕੋਈ ਪੁੱਤਰਾਂ ਦੀ ਧਰਤੀ ਤੇ ਉਹਨੂੰ ਪਟਾਕੇ ਪੈਣਗੇ। ਧੂਰੀ ਵਾਲਿਆ
ਓ ਧੂਰੀ ਵਾਲਾ ਪੱਖਾ।
ਲੱਗ ਜਾਂਦੇ ਆ। ਆਹ ਧੂਰੀ ਵਾਲਾ, ਧੂਰੀ ਵਾਲਾ। ਆ ਗਲਤੀ, ਆ ਗਲਤੀ, ਪਰ ਮੁੰਡਾ ਲੁਧਿਆਣੇ ਵਾਲਾ ਧੂਰੀ ਵਾਲੇ ਨੂੰ ਬੱਲੇ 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 ਬੱਲੇ।
ਓ ਪੱਖਾ ਧੂਰੀ ਵਾਲਾ।
ਉਹ ਧੂਰੀ ਵਾਲਾ ਤਗੜਾ ਹੋਣਾ ਪੈਣਾ। ਇਹ ਪੰਜ ਸੱਤ
ਓ ਵਾਹ ਯਾਰ ਬਾਈ, ਹਿੱਟ ਹੈ ਪੂਰਾ ਹਰਮਨ।
ਮੋਟਰਸਾਈਕਲ ਵੀ ਜਿਸ ਕਾਰਨ ਬੈਠਾ, ਜਿਸ ਕਾਰਨ ਬੈਠਾ, ਐਲਾਨ ਵੱਡਾ ਹੋਣ ਵਾਲਾ, ਐਲਾਨ ਵੱਡਾ ਹੋਣ ਵਾਲਾ। ਔਰ ਸਾਹਮਣੇ ਫੈਸਲੇ ਅਭਿਸ਼ੇਕ ਜਸੀਰ ਕਰੀ ਗੱਲ। ਲਓ ਸਾਹਮਣੇ ਮੈਚ ਕਰੇ ਚੋਟੀ ਦਾ ਚਾਰ ਜੁੜ ਗਏ ਆ। ਅਸੀਂ ਜਾਂਦੇ ਆ ਤੇ ਡਰੈਗਨ ਕਲੱਬ ਵੱਲੋਂ ਰੋਡਾਂ ਦੇ ਗਰਾਊਂਡ ਤੇ ਵੱਡੀ ਅਗਲੀ ਇਹਦੀ ਸਨਮਾਨ ਦੇ ਦਿੱਤੀ ਜਾਵੇਗੀ। ਵੱਡਾ ਧੰਨਵਾਦ।
ਬਾਈ ਸ਼ੋਟ ਯਾਰ।
ਅੰਦਰ ਕੈਪ ਦੀ ਚਾਰ ਹੋਰ ਰੱਖਿਓ ਹਾਲ ਪੈਰੀ ਹੈ। ਉਹ ਸਾਹਮਣੇ ਮਿੰਦੀ ਖੋਖੇ ਵਾਲੀਆ, ਮਿੰਦੀ ਖੋਖੇ ਵਾਲੀਆ, ਲੰਮਾ ਯੂ ਐਸ ਏ ਵਾਲਾ ਮਾਰ ਕਰਦਾ ਮੁੰਡਾ ਵੀ ਚੱਲ ਕਹਿੰਦੇ ਮੁੰਡੇ ਵੱਖਰੀ ਹੈ, ਮੁੰਡੇ ਲੁਧਿਆਣੇ ਵਾਲੇ ਵੀ ਫਿੱਟ ਹੈ। ਉਧਰ ਬਹੁਤ ਬੜਾ ਧੰਨਵਾਦ ਹੈ ਦੀਪਾ ਰਾਣੂ ਮੰਡਿਆਲਾ, ਜਿਹੜੇ ਭਰਾ ਦਾ ਤੀਜੇ ਪ੍ਰਾਈਜ਼ ਦਾ ਵੱਡਾ ਯੋਗਦਾਨ ਹੈ, ਉਹ ਭਰਾ ਕੇ ਵਿਸ਼ੇਸ਼ ਤੌਰ ਤੇ
ਸ਼ਾਟ ਆਲਾ ਓਏ, ਸ਼ਾਟ ਆ ਮੁੰਡੇ। ਹਾਂ,
ਉਧਰ ਅਮਨਦੀਪ ਸਿੰਘ ਜੀ ਕਹਿੰਦੇ ਫੰਡਾ ਦੂਜੇ ਪਾਸੇ ਨਾਵਾ ਨਾ ਵੱਡਾ, ਪਰ ਫੈਸਲੇ ਜਿਹੜੇ ਕਹਿੰਦੇ ਬੱਲੇ ਹੁੰਦੇ ਆ।
ਸੈਮੀ ਚ ਬੋਲੂ, ਅਗਲੇ ਮੈਚ ਬੋਲੂ।
ਰਾਜੇ ਵੇਖਾਂਗੇ ਲਵਰੇ ਚਾਰ ਆਪਣੇ ਹਿੱਸੇ ਜੋੜ ਦਿੱਤੇ ਆ। ਅਮਰੀਤ ਬਾਈ ਜੀ ਬੈਠੇ ਆ ਨਾਲ ਕਾਰ ਦੇ ਲੱਗਣ ਵੀ ਆ ਟਿਕਾਣੇ ਮੇਰੇ ਵੀਰੋ। ਲਓ ਸਾਹਮਣੇ ਅਗਲੀ ਵਾਰ ਫੇਰ ਪੈਰੀ ਆ, ਦੂਜੇ ਪਾਸੇ ਲਵ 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 ਕਮਾਲ ਕਰਦਾ ਨਾਲ ਇੱਕੀ ਇੱਕੀ ਸੌ ਸਾਰੇ ਬੁਲਾਰੇ ਲਈ ਭੇਜਿਆ। ਉਹ ਫੱਟੇ ਮਾਰ, ਪਰ ਲਵੜੇ ਲਵੜੇ ਕਹਿੰਦੇ ਗੌਰਵ ਫੜ ਲਿਆ ਤੇ ਸਿਰਾ ਕਰਤਾ। ਇਹਨਾਂ ਭਰਾਵਾਂ ਨੇ ਭੇਜਿਆ ਤੇ ਦਵਾਵਾਂ ਨੇ ਪੰਜ ਸੌ ਰੁਪਏ ਦੇ ਜੱਸੇ ਵਾਲੀ ਭਰਾ ਸਾਡੇ ਵਿੱਕੀ ਉਹਨਾਂ ਵੱਲੋਂ ਹੈ। ਇਹ ਮੁੰਡੇ ਦੀਆਂ ਤਿੰਨ ਭੈਣਾਂ ਨੇ ਤੇ ਬਾਪ ਦਾ ਵੀ ਜਗਸੀਰ ਫੈਸਲੇ ਹੋਣਗੇ,
ਸਾਰੇ ਫੈਸਲੇ ਹੋਣਗੇ। ਬਾਬੇ ਦੀ ਸੇਵਾ ਦੇ ਲਈ, ਉਹਨਾਂ ਦੀ ਹੈਲਪ ਦੇ ਲਈ ਸਾਡੇ ਨਿੰਮਾ
ਕਦੀ ਕਦੇ ਖੋਖੇ ਵਾਲੀ ਆ ਦੰਦਾ ਮਾਰ ਕਰਦਾ, ਫੈਸਲੇ ਹੋਣਗੇ। ਵਾਹ ਮਿੰਦੀ, ਵਾਹ ਮਿੰਦੀ, ਵਾਹ ਮਿੰਦੀ।
ਸ਼ਾਟ ਯਾਰ।
ਉਹ ਤਾਂ ਇਹ ਲੱਗਣ ਦਿੱਤਾ ਮੁੰਡੇ ਨੇ ਇਧਰ।
ਆਓ ਸਾਹਮਣੇ, ਬੱਲੇ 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 ਬੱਲੇ।
ਖੋਖੇ ਵਾਲੀਆ, ਖੋਖੇ ਵਾਲੀਆ।
ਓ ਸਾਹਮਣੇ ਵੱਡਾ ਕਮਾਲ, ਇਹ ਭੱਜ ਗਿਆ, ਫੇਰ ਭੱਜ ਗਿਆ, ਫੇਰ ਤਿੰਨ ਤਿੰਨ ਹੁਣ ਆਊਗਾ। ਪਹਿਲੀ ਵਾਰ ਕਹਿੰਦੇ ਮੋਨੂ ਦੀ ਪਾਰੀ ਆ ਰਹੀ ਹੈ, ਸੈਫਾਬਾਦ ਦੀ ਧਰਤੀ ਹੈ, ਲੁਧਿਆਣੇ ਦਾ ਮੱਥਾ। ਪਹਿਲੀ ਵਾਰ ਤੇ ਪਹਿਲੀ ਵਾਰ ਦੇ ਬੱਲੇ ਬੱਲੇ ਕਰਵਾ ਗਿਆ।
ਬੋਲਰ ਹੋਰ ਹੈਗੇ, ਚੇਂਜ ਕਰ ਦੇ।
ਇਧਰ ਉਹ ਪੈਂਦੀ ਵਾਲ ਫੇਰ।
ਓ
ਬੱਲੇ ਬੱਲੇ ਬੱਲੇ, ਲੁਧਿਆਣੇ ਵਾਲਾ ਮੱਥਾ ਤੁਰੇ ਬਾਹਰ ਮੋਨੂ ਦੀ ਫੇਰ।
ਮੱਥਾ ਮੱਥਾ ਮੱਥਾ।
ਸਿਰਾ ਮੋਨੂ ਸਾਹਮਣੇ ਗੌਰਵ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ ਓਏ।
ਲਾਓ ਸਾਹਮਣੇ ਟੱਕਰ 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 ਸਿਰੇ।
ਮੈਨੂੰ ਬਣਾ ਦੇ, ਕਹਿੰਦਾ ਬਾਅਦ ਚ ਕਰ।
ਗੌਰਵ ਮੋਨੂ।
ਆਓ ਸੋਹਣਿਆ ਕਮਾਲ ਬਾਈ ਜੀ, ਤੋਂਗਲ ਨੂੰ ਲਾਸਟ ਵਾਲੇ ਤੋਂਗਲ ਹੀ ਤੋਂਗਾ ਦੀ ਨਹੀਂ ਵਿਕਾਸ ਕਰਨੀ ਆ ਜਾ। ਮੋਟਰਸਾਈਕਲ ਦਿੱਤੇ ਜਾ ਰਹੇ ਆ, ਫੈਸਲੇ ਹੋਣਗੇ। ਅਗਲੀ ਵਾਰ ਫੇਰ ਜਗਸੀਰ।
ਲਾਓ ਸਾਹਮਣੇ ਦਾ ਧੁੰਨਾ ਲਵੀ ਮਸੀਤਾ, ਉਹਨਾਂ ਦਾ ਧੰਨਵਾਦ ਹੈ।
ਤਾਂ ਬਬਲਾ ਭਰਾ ਸਰਾ ਸੇਵਾ ਵੀਰ ਆ, ਗੌਰਵ ਲੁਧਿਆਣੇ ਦੀ ਧਰਤੀ ਆ। ਇਹ ਜੇ ਖੜਾ ਰਿਹਾ ਤੇ ਦੂਜਿਆਂ ਨੂੰ ਲੋੜ ਹੀ ਨਹੀਂ ਕੁਝ ਕਰਨ ਦੀ। ਕਿਰਪਾ ਦੇ ਉਹਨੇ ਕਦੇ ਧੂੜ ਕਰਦੇ ਆ। ਅੱਜ ਵੀ ਜਿਹੜੀ ਬੱਲੇ ਬੱਲੇ ਹੋਈ ਜਾਂਦੀ ਆ।
ਸ਼ਾਟ ਯਾਰ।
ਅੱਜ ਕਹਿੰਦੇ ਅੱਜ ਤੇ ਸੈਮੀ ਫਾਈਨਲ ਆ ਅੱਜ।
ਜਗਸੀਰ ਧਾਲੀਵਾਲ ਤੇ ਤੇਰੇ ਭਰਾ ਸਾਡੇ ਬਈ ਸ਼ੇਰ ਢਾਬੇ ਪੁੱਜੇ ਆ, ਵੱਡਾ ਧੰਨਵਾਦ ਕਰਦੇ ਆ ਭਰਾ ਸਾਡਾ ਮੇਰੇ ਟਾਟੂਪੁਰੀਆ ਜਗਸੀਰ ਧਾਲੀਵਾਲ।
ਜਿਵੇਂ ਖੇਡਦੇ ਉਵੇਂ ਖੇਡਾਂਗੇ, ਜ਼ੋਰ ਲਾ ਕੇ ਬਾਈ, ਤੇ ਵਧੀਆ ਮੈਚ ਦਿਖਾਵਾਂਗੇ।
ਧੰਨਵਾਦ ਜੀ। ਆਓ ਜੀ ਗਗਨ ਕਰਾਂਗੇ ਇਕੱਲੇ ਹੀ ਚੱਕ ਦੇ ਕੰਮ ਸੌ ਖਾਣੀ ਨਾਲ।
ਬਾਈ ਅਸੀਂ ਸੌ ਖਾਂਦੇ ਹਾਂ।
ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੋਵੇ ਉਹ ਸਾਹਮਣੇ
ਓ
ਸਵਾਲ ਜਗਸੀਰ ਭੰਗੜੇ ਭੰਗ
ਗਿਆਰਾਂ ਸੌ ਰਾਜੂ ਗਾਂਧੀ ਦੇ ਰੇਡਰ।
ਆ ਨਾ ਛੱਡਦੀ, ਆ ਨਾ ਛੱਡਦੀ, ਮੋਨੂ ਨੇੜੇ ਆ ਗਿਆ। ਸੇਮਾ ਕੈਨੇਡਾ ਦੇ ਬੌਲਾ ਕੈਨੇਡਾ ਵੱਲੋਂ ਤੇ ਪੰਜ ਸੌ ਜਸਕਰਨ ਉਹਦੇ ਵੱਲੋਂ।
ਦੋ ਹਜ਼ਾਰ ਮੋਨੂ
ਕੱਸ ਦਿਆ ਕਰ, ਉਹ ਵਾਧੂ ਰੁਪਈਏ ਫਲ ਫੇਰ
ਹੋ ਕਸਮੀਆਂ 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 ਚੂੜੀਆਂ ਏ।
ਧੁੰਨਿਆ ਧੁੰਨਿਆ ਧੁੰਨਿਆ।
ਪੀਰੂ ਹੈ ਪੀਰੂ। ਫੈਸਲੇ
ਸੋਫਾ ਲੱਡੂ ਪੀਰੂ ਆ।
ਲੱਡੂ ਪੀਰੂ ਹੈ, ਪੀਰੂ ਪੀਰੂ।
ਪਰ ਮੈਂ ਤੇ ਚੋਟੀ ਦਾ ਪੀਰੂ ਪੀਰੂ ਪੀਰੂ।
ਏ ਸਿਰਾ ਕੇ ਆਇਓ ਰੱਬਾ ਇੱਕ ਹੋਰ।
ਜੈਕਸੀ ਜਾਂ ਨਿਹਾਲ ਸਿੰਘ ਵਾਲਾ ਅੱਜ ਦੇ ਟੂਰਨਾਮੈਂਟ ਲਈ ਕਹਿੰਦੇ ਗਿਆਰਾਂ ਹਜ਼ਾਰ ਦੇ ਬਹੁਤ ਵੱਡੇ ਯੋਗਦਾਨ ਨੇ।
ਬਹੁਤ ਬੜਾ ਧੰਨਵਾਦ ਕਰਦੇ ਜੱਟ ਪੀਜ਼ੇ ਵਾਲੇ ਭਰਾਵਾਂ ਦਾ ਬਹੁਤ।
ਕਮਲਪ੍ਰੀਤ ਸਿੰਘ ਜੀ ਜੇਈ ਸਾਹਿਬ, ਜਿਨ੍ਹਾਂ ਵੱਲੋਂ ਗਿਆਰਾਂ ਹਜ਼ਾਰ ਦੇ ਵੱਡੇ ਯੋਗਦਾਨ ਨੇ। ਔਰ ਇਹਨਾਂ ਦੇ ਦਾਦਾ ਜੀ ਦੇ ਨਾਮ ਤੇ ਸਪੋਰਟਸ ਕਲੱਬ ਬਣੀ ਹੋਈ ਹੈ ਵੀ ਬਲਜੀਤ ਸੇਮਾ ਬਬਲਾ, ਅੱਜ ਉਹਨਾਂ ਦੇ ਨਾਮ ਤੇ ਬਣੀ ਹੋਈ ਖੇਡ ਕਲੱਬ ਹੈ ਸ਼੍ਰੀ ਸੰਤੋਸ਼ ਕੁਮਾਰ ਆਈਟੀਬੀਪੀ ਯਾਦਗਾਰੀ ਮੇਲਾ ਹੈ ਤੇ ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਮੈਚ ਸਮਾਪਤੀ ਗੱਲ।
ਇਹ ਪੀਤਾ ਵੀਰ ਆ, ਹਰ ਕਹਿੰਦੇ ਵੱਡੇ ਥੰਮਾਂ ਨਾਲ ਪਿਆਰ ਆ ਪੀਤੇ ਦਾ। ਹਰ ਗੱਲਾਂ ਹੁੰਦੀਆਂ, ਫੈਸਲੇ ਹੁੰਦੇ ਆ।
ਲਾਲ ਸਮੇਂ ਦੇ ਪਾਸੇ ਵਿਕਟ।
ਕੀ ਟੀਮ ਸੈਫਾਬਾਦ।
ਚੱਲ ਕੇ ਆਇਆ ਔਰ ਇਲਾਕੇ ਦਾ ਬਹੁਤ ਬੜਾ ਨਾਮ ਚਾਦਾ ਦਾ ਇਸ ਸਮਾਪਤ ਚਾਦੇ ਦਾ।